ਸੁਦਾਮਾ ਤੇ ਕ੍ਰਿਸ਼ਨ ਸੰਦੀਪਨ ਕੋਲ ਪੜ੍ਹਦੇ ਸਨ ਉਜੈਨ ਦੇ ਵਿੱਚ, ਅਵੰਤਿਕਾ ਦੇ ਵਿੱਚ। ਦੋਵੇਂ ਬਾਲ ਸਖਾ ਮਿੱਤਰ, ਦੋਵੇਂ ਗੁਰੂ ਭਾਈ, ਔਰ ਦੋਵੇਂ ਬਹੁਤ ਪਿਆਰੇ। ਕਹਿੰਦੇ ਨੇ ਵਿੱਦਿਆ ਦੇ ਵਿੱਚ, ਗੁਣਾਂ ਦੇ ਵਿੱਚ ਅਕਸਰ ਸੁਦਾਮਾ ਅੱਗੇ ਰਹਿੰਦਾ ਸੀ, ਦਿਮਾਗੀ ਤੌਰ ਤੇ ਬਹੁਤ ਅੱਛਾ ਸੀ। ਇਸ ਵਾਸਤੇ ਕ੍ਰਿਸ਼ਨ ਇਸ ਮਿੱਤਰ ਦਾ ਦਿਮਾਗੀ ਤਲ ਤੇ ਵੀ ਸਤਿਕਾਰ ਕਰਦੇ ਸਨ ਵੀ ਤੂੰ ਸੂਝਵਾਨ ਹੈ, ਗਿਆਨੀ ਹੈ। ਰੱਬ ਦੀ ਨੇਤ ਜਦ ਪੜ੍ਹ ਲਿਖ ਕੇ ਦੋਵੇਂ ਵਿਦਿਆਲੇ ਚੋਂ ਨਿਕਲੇ, ਕ੍ਰਿਸ਼ਨ ਤੇ ਬਣ ਗਏ ਦਵਾਰਕਾ ਦੇ ਰਾਜਾ, ਸੁਦਾਮਾ ਬਣਿਆ ਮਹਾਨ ਮੁਫਲਿਸ, ਅਤਿਅੰਤ ਮੁਫਲਿਸ। ਇਤਨੀ ਮੁਫਲਸੀ, ਕਹਿੰਦੇ ਨੇ 2 ਦਿਨ ਦਾ ਘਰ ਦੇ ਵਿੱਚ ਚੁੱਲ੍ਹਾ ਨਹੀਂ ਜਲਿਆ ਸੀ, ਬੱਚੇ ਭੁੱਖੇ, ਪਤਨੀ ਭੁੱਖੀ। ਭਾਈ ਗੁਰਦਾਸ ਜੀ ਲਿਖਦੇ ਨੇ, ਵਿਪਲ ਸੁਦਾਮਾ ਦਾਲਦੀ ਬਾਲ ਸਖਾਈ ਮਿੱਤਰ ਸਦਾਏ, ਲਾਗੂ ਹੋਈ ਬਾਹਮਣੀ ਮਿਲ ਜਗਦੀਸ਼ ਦਲਿੱਦਰ ਗਵਾਏ। ਘਰਵਾਲੀ ਕਹਿਣ ਲੱਗੀ, ਦਵਾਰਕਾ ਦਾ ਰਾਜਾ ਤੁਹਾਡਾ ਮਿੱਤਰ ਹੈ ਤੇ ਘਰ ਦੇ 'ਚ ਮੁਫਲਸੀ, ਇਤਨੇ ਵੱਡੇ ਮਿੱਤਰ ਦੇ ਹੁੰਦਿਆਂ ਜਾਓ ਕੁਛ ਲਿਆਓ। ਸੁਦਾਮਾ ਘਰਵਾਲੀ ਨੂੰ ਕਹਿੰਦਾ ਸੀ, ਮਿੱਤਰ ਹਾਂ, ਮੈਂ ਕੁਛ ਮੰਗਿਆ, ਉਸਨੇ ਕੁਛ ਦਿੱਤਾ, ਤਾਂ ਫਿਰ ਇਹ ਦਾਤੇ ਤੇ ਮੰਗਤੇ ਦਾ ਰਿਸ਼ਤਾ ਹੋਵੇਗਾ, ਮਿੱਤਰਤਾ ਦਾ ਨਹੀਂ। ਤੂੰ ਕਿਉਂ ਮੈਨੂੰ ਮਿੱਤਰ ਦੇ ਸਾਹਮਣੇ ਮੰਗਤਾ ਬਣਾਉਂਦੀ ਹੈ? ਸਾਡੀ ਰਿਸ਼ਤਾ ਰਹਿਣ ਦੇ ਮਿੱਤਰਤਾ ਦਾ। ਮਿੱਤਰਤਾ ਹਮੇਸ਼ਾ ਬਰਾਬਰੀ ਦੇ ਤਲ ਤੇ ਆਉਂਦੀ ਹੈ। ਗੁਣਾਂ ਕਰਕੇ ਬਰਾਬਰੀ ਸੀ। ਜਿਹੜੇ ਦੈਵੀ ਗੁਣ ਕ੍ਰਿਸ਼ਨ ਕੋਲ ਸਨ, ਉਹੀ ਦੈਵੀ ਗੁਣ ਸੁਦਾਮੇ ਕੋਲ ਸਨ। ਗੁਣਾਂ ਕਰਕੇ ਬਰਾਬਰੀ ਸੀ, ਮਿੱਤਰਤਾ ਸੀ। ਲੇਕਿਨ ਤੀਸਰੇ ਦਿਨ ਬੱਚਿਆਂ ਦੀ ਬਿਲਖਦੀ ਹੋਈ ਹਾਲਤ ਦੇਖ ਕੇ ਨਹੀਂ ਰਿਹਾ ਗਿਆ। ਭੁੱਖ ਨੇ ਔਰ ਬੱਚਿਆਂ ਦੀ ਹਾਲਤ ਨੇ ਤੋੜ ਦਿੱਤਾ ਇਸ ਦਾ ਇਰਾਦਾ, ਇਹਦੀ ਅਣਖ ਤੇ ਸੱਟ ਕਰ ਦਿੱਤੀ। ਇਹ ਵਿਚਾਰਾ ਚੱਲ ਪਿਆ। ਭਾਈ ਗੁਰਦਾਸ ਜੀ ਕਹਿੰਦੇ ਨੇ, ਚੱਲਿਆ ਗਿਣਦਾ ਗੱਟੀਆਂ ਕਿਉਂ ਕਰ ਜਾਈਏ ਕੌਣ ਮਿਲਾਏ। ਭਾਈ ਜੀ ਕਹਿੰਦੇ ਰਸਤੇ 'ਚ ਕੰਕਰ ਪੱਥਰ ਹੀ ਗਿਣਦਾ ਜਾ ਰਿਹਾ, ਸੋਚਾਂ ਦੇ ਵਿੱਚ, ਕਿਸ ਨੇ ਮੈਨੂੰ ਮਿਲਣ ਦੇਣਾ ਹੈ, ਕੌਣ ਅੰਦਰ ਜਾਣ ਦੇਗਾ। ਮੇਰੀ ਇਸ ਫਟੀ ਹੋਈ ਹਾਲਤ ਨੂੰ ਦੇਖ ਕੇ ਸਿਪਾਹੀਆਂ ਨੇ ਧੱਕੇ ਮਾਰਨੇ ਨੇ, ਸੰਤਰੀ ਨੇ ਧੱਕੇ ਮਾਰਨੇ ਨੇ, ਕੌਣ ਅੰਦਰ ਜਾਣ ਦੇਗਾ। ਇਸ ਤਰ੍ਹਾਂ ਦੀ ਸੋਚਣੀ ਸੋਚਦਾ ਸੋਚਦਾ ਭਾਈ ਸਾਹਿਬ ਕਹਿੰਦੇ ਨੇ, ਪਹੁਤਾ ਨਗਰ ਦੁਆਰਕਾ ਸਿੰਘ ਦੁਆਰ ਖਲੋਤਾ ਜਾਏ। ਪਹੁੰਚ ਗਿਆ ਮਹਿਲਾਂ ਦੇ ਮੁਖੀ ਦੁਆਰ ਤੇ। ਸੰਤਰੀ ਨੂੰ ਕਹਿੰਦਾ, ਸ੍ਰੀ ਕ੍ਰਿਸ਼ਨ ਮੇਰੇ ਬਾਲ ਸਖਾ ਮਿੱਤਰ ਨੇ, ਮੇਰੇ ਗੁਰੂ ਭਾਈ ਨੇ, ਅਸੀਂ ਇਕੱਠੇ ਪੜ੍ਹਦੇ ਰਹੇ ਹਾਂ, ਬਸ ਜ਼ਰਾ ਅੰਦਰ ਕਹਿ ਦੇ। ਤੇ ਸੰਤਰੀ ਨੇ ਕਿਹਾ, ਤੇਰੇ ਜੈਸੇ ਰੋਜ਼ ਹਜ਼ਾਰਾਂ ਆਉਂਦੇ ਨੇ, ਜਾ ਆਪਣਾ ਰਸਤਾ ਪਕੜ। ਦੋ ਚਾਰ ਸੁਣਾ ਦਿੱਤੀਆਂ, ਹੋਰ ਵੀ ਕੌੜੀਆਂ ਕੌੜੀਆਂ।
ਇੱਕ ਸਫ਼ਰ ਦਾ ਥੱਕਿਆ ਹੋਇਆ, ਇੱਕ ਪੇਟੋਂ ਭੁੱਖਾ, ਇੱਕ ਘਰ ਦੀ ਦੁਰਦਸ਼ਾ ਦਾ ਨਕਸ਼ਾ, ਇਸ ਨੇ ਪੈਰਾਂ ਨੂੰ ਚੱਲਣ ਤੇ ਮਜਬੂਰ ਕੀਤਾ, ਰੋਕੀ ਰੱਖਿਆ ਪੈਰਾਂ ਨੂੰ, ਅੱਗੇ ਨਹੀਂ ਗਿਆ ਮਜਬੂਰੀ ਕਰਕੇ। ਜਦ ਸੰਤਰੀ ਨੇ ਕਿਹਾ, ਜਦ ਤੈਨੂੰ ਮੈਂ ਕਹਿ ਦਿੱਤਾ ਆਪਣਾ ਰਸਤਾ ਪਕੜ, ਸਚਾਈ ਦੇ ਚ ਆਪਣਾ ਅਸਰ ਆਉਂਦਾ ਹੈ। ਉਹਨੇ ਆਖਿਆ ਗੱਲ ਹੈ, ਮੈਂ ਬਿਲਕੁਲ ਚਲਾ ਜਾਵਾਂਗਾ, ਦੁਬਾਰਾ ਤੈਨੂੰ ਨਹੀਂ ਆਖਾਂਗਾ, ਪਰ ਮੈਂ ਤੈਨੂੰ ਸਚਾਈ ਬਿਆਨ ਕਰ ਰਿਹਾ। ਮੇਰੇ ਗੁਰੂ ਭਾਈ ਨੇ ਔਰ ਮੇਰੇ ਬਾਲ ਸਖਾ ਮਿੱਤਰ ਨੇ ਇਹ ਦੋ ਲਫ਼ਜ਼ ਤੂੰ ਕਹਿ ਦੇ, ਤੇਰਾ ਕੀ ਘਟਦਾ ਹੈ? ਔਰ ਤੂੰ ਇਹ ਖਬਰ ਲੈ ਕੇ ਆਵੇਂ ਕਿ ਕ੍ਰਿਸ਼ਨ ਨਹੀਂ ਮਿਲਣਾ ਚਾਹੁੰਦੇ, ਮੈਂ ਚਲਾ ਜਾਵਾਂਗਾ, ਮੈਂ ਤੇਰੇ ਤੇ ਕੋਈ ਬੋਝ ਨਹੀਂ ਪਾਵਾਂਗਾ, ਦੁਬਾਰਾ ਬਿਲਕੁਲ ਨਹੀਂ ਕਵਾਂਗਾ। ਕਹਿੰਦੇ ਨੇ ਇਹਨਾਂ ਦੋ ਬੋਲਾਂ ਨੇ ਸੰਤਰੀ ਦਾ ਹਿਰਦਾ ਵੀ ਹਿਲਾ ਦਿੱਤਾ। ਅੱਛਾ ਚਲੋ ਕਹਿ ਦਿੰਦੇ। ਅੰਦਰ ਗਿਆ, ਸ੍ਰੀ ਕ੍ਰਿਸ਼ਨ ਨੂੰ ਕਹਿੰਦਾ ਹੈ, ਭਗਵਾਨ ਬਾਹਰ ਕੋਈ ਮਿਲਣ ਲਈ ਆਇਆ ਹੈ। ਜੋ ਕੁਛ ਮੈਂ ਤੁਹਾਨੂੰ ਗੱਲ ਸੁਣਾ ਰਿਹਾ ਇਸ ਦਸਤਾਰ ਦੀ, ਇਸ ਪੱਗ ਦੀ, ਹਜ਼ਾਰਾਂ ਸਾਲ ਪੁਰਾਣੀ ਹੈ। ਤੁਹਾਨੂੰ ਕੋਈ ਬਾਹਰ ਆਇਆ ਹੈ, ਮਿਲਣਾ ਚਾਹੁੰਦਾ ਹੈ, ਕੌਣ ਹੈ, ਉਹਦੀ ਵੇਸ਼ਭੂਸ਼ਾ ਕੀ ਹੈ ਔਰ ਉਸ ਦਾ ਨਾਮ ਕੀ ਹੈ? ਇਹ ਹੁਣ ਦੱਸਦਾ ਹੈ, ਕਵੀ ਨਰੋਤਮ ਲਿਖਦੇ ਨੇ, ਸੀਸ ਪਗਾ ਨਾ ਝਗਾ ਤਨ ਪੈ ਪ੍ਰਭ, ਜਾਣੇ ਕੇ ਆਏ ਬਸੇ ਕਹੇ ਗਾਮਾ। ਕਮਾਲ ਦੀ ਗੱਲ, ਤੁਹਾਡਾ ਮਿੱਤਰ ਤੇ ਸਿਰ ਤੇ ਪੱਗ ਕੋਈ ਨਹੀਂ, ਸਿਰ ਤੇ ਪੱਗ ਕੋਈ ਨਹੀਂ। ਹਿੰਦੀ ਸ਼ਬਦ ਪੱਗ ਹੈ, ਪਰਸ਼ੀਅਨ ਸ਼ਬਦ ਹੈ ਦਸਤਾਰ, ਹੱਥ ਨਾਲ ਵੱਲ ਪਾਣੇ, ਦਸਤਾਰ, ਦਸਤ ਹੱਥਾਂ ਨੂੰ ਕਹਿੰਦੇ, ਹੱਥ ਨਾਲ ਸਜਾਣੀ, ਆਰ ਕਰਨੀ, ਦਸਤਾਰ। ਪੁਰਾਣਾ ਨਾਮ ਹਿੰਦੀ ਦਾ, ਸੰਸਕ੍ਰਿਤ ਦਾ ਪੱਗ ਹੈ, ਪਗਾ। ਸੀਸ ਪਗਾ ਨਾ, ਇਹ ਭਗਵਾਨ ਉਸਦੇ ਸਿਰ ਤੇ ਪੱਗ ਕੋਈ ਨਹੀਂ। ਇਹ ਕੈਸਾ ਤੁਹਾਡਾ ਬਾਲ ਸਖਾ ਮਿੱਤਰ, ਸਿਰ ਹੀ ਨੰਗਾ ਹੈ। ਜਿਹੜਾ ਜਿਤਨਾ ਧਾਰਮਿਕ ਮਨੁੱਖ ਹੁੰਦਾ ਸੀ ਉਸ ਦਾ ਉਤਨਾ ਹੀ ਸਿਰ ਢਕਿਆ ਹੁੰਦਾ ਸੀ। ਸਿਰ ਨੰਗੇ ਨਮਾਜ਼ ਪੜ੍ਹਨ ਦੀ ਇਜਾਜ਼ਤ ਨਹੀਂ ਹੈ, ਸਿਰ ਨੰਗੇ ਵੇਦ ਪੜ੍ਹਨ ਦੀ ਇਜਾਜ਼ਤ ਨਹੀਂ ਹੈ। ਬਹੁਤ ਵੱਡਾ ਪੱਗੜ ਬਣ ਕੇ ਪੁਰੋਹਿਤ ਵੇਦ ਦਾ ਮੰਤਰ ਦਾ ਜਾਪ ਕਰਦੇ ਸਨ, ਤਾਂ ਕਿ ਮਸਤਕ ਦੇ ਜੋ ਸ਼ਕਤੀ ਜਮ੍ਹਾਂ ਹੋਵੇ, ਕੇਸ ਰੱਖਿਆ ਕਰਨ ਤੇ ਫਿਰ ਦਸਤਾਰ ਰੱਖਿਆ ਕਰੇ। ਔਰ ਕਲਗੀਧਰ ਨੇ ਦਸਮ ਗ੍ਰੰਥ ਦੇ 'ਚ ਲੰਬੀ ਚੌੜੀ ਵਾਰਤਾ ਲਿਖੀ ਹੈ, ਇਹ ਵੀ ਮੈਂ ਅਰਜ਼ ਕਰਦੇ। ਘਰ ਦੇ ਵਿੱਚ ਕੁਛ ਹੋਵੇ ਤੇ ਸੇਫ ਦੀ ਲੋੜ ਪੈਂਦੀ ਹੈ, ਤਾਲਿਆਂ ਦੀ ਲੋੜ ਪੈਂਦੀ, ਕੁਛ ਵੀ ਨਾ ਹੋਵੇ ਤੇ ਬੂਹੇ ਖੁੱਲ੍ਹੇ ਨੇ। ਜਦ ਸਿਰ ਦੇ ਵਿੱਚ ਕੁਛ ਹੁੰਦਾ ਸੀ ਤਾਂ ਕੇਸਾਂ ਦੀ ਵੀ ਲੋੜ ਸੀ, ਦਸਤਾਰ ਦੀ ਵੀ ਲੋੜ ਸੀ। ਜਿਸ ਦਿਨ ਦੇ ਸਿਰ ਖਾਲੀ ਹੋ ਗਏ, ਨਾ ਕੇਸਾਂ ਦੀ ਲੋੜ ਨਾ ਦਸਤਾਰ ਦੀ ਲੋੜ। ਬਹੁਤੀ ਦੁਨੀਆ ਦੇ ਸਿਰ ਖਾਲੀ ਹੋ ਗਏ, ਕੁਛ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ, ਕੁਛ ਵੀ ਨਹੀਂ ਹੈ ਸਿਰ ਦੇ ਵਿੱਚ।
ਨਾ ਦਇਆ, ਨਾ ਸ਼ੀਲ, ਨਾ ਸੰਜਮ, ਨਾ ਰੂਹਾਨੀਅਤ, ਨਾ ਰਸ, ਨਾ ਗਿਆਨ, ਨਾ ਵਿਗਿਆਨ, ਕੁਝ ਵੀ ਨਹੀਂ ਹੈ। ਜਦ ਹੈ ਹੀ ਨਹੀਂ ਕੁਝ, ਤਾਂ ਤਾਲਿਆਂ ਨੂੰ ਕੀ ਕਰਨਾ ਹੈ, ਦਰਵਾਜ਼ਿਆਂ ਨੂੰ ਕੀ ਕਰਨਾ ਹੈ, ਬੰਦ ਕਰਨ ਦੀ ਕੀ ਲੋੜ ਹੈ? ਜਦ ਕੁਝ ਹੁੰਦਾ ਸੀ ਤਾਂ ਸਨਮਾਨ ਸੀ ਇਹਨਾਂ ਤਾਲਿਆਂ ਦਾ, ਇਸ ਦੀ ਹਿਫਾਜ਼ਤ ਸੀ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਇਹ ਸੰਤਰੀ ਕਹਿੰਦਾ ਹੈ, ਭਗਵਨ ਸੀਸ ਪਗਾਨਾ ਜਗਾ ਤਨ ਪੈ ਪ੍ਰਭ, ਜਾਣੇ ਕੇ ਆਏ ਬਸੇ ਕਹੇ ਗਾਮਾ, ਧੋਤੀ ਫਟੀ ਸੀ ਲਟੀ ਤੋ ਬੱਟੀ, ਪੈਰ ਪਾਹਨ ਕੀ ਨਹੀਂ ਸਾਮਾ, ਦੁਆਰ ਖੜੋ ਦਿਜ ਦੁਰਬਲ ਬੈਕ, ਰਹੋ ਚਕ ਸੋ ਬਸਦਾ ਅਬਰਾਮਾ। ਪੈਰਾਂ ਤੋਂ ਇੰਜ ਪਤਾ ਚੱਲਦਾ ਜਨਮ ਤੋਂ ਜੁੱਤੀ ਨਸੀਬ ਨਹੀਂ ਹੋਈ, ਤਨ ਤੇ ਜਗ੍ਹਾ ਕੋਈ ਨਹੀਂ, ਸੀਸ ਤੇ ਪਗਾ ਕੋਈ ਨਹੀਂ। ਕਮਾਲ ਦਾ ਹੈ ਤੁਹਾਡਾ ਬਾਲ ਸਖਾ ਮਿੱਤਰ। ਕ੍ਰਿਸ਼ਨ ਕਹਿੰਦੇ ਨੇ ਇਹ ਤੇ ਸਮਝ ਚ ਆ ਗਈ ਉਸਦੇ ਸਿਰ ਤੇ ਪੱਗ ਨਹੀਂ ਹੈ, ਤੂੰ ਇਹ ਸੁਣਾ ਰਿਹਾ ਹੈ ਬਾਰ-ਬਾਰ, ਉਹਦਾ ਨਾਮ ਕੀ ਹੈ? ਤੂੰ ਨਾਮ ਪੁੱਛਿਆ? ਕਿਉਂਕਿ ਜਦ ਮੈਂ ਸੰਦੀਪਨ ਕੋਲ ਪੜ੍ਹਦਾ ਸੀ ਤੇ 34 ਬੱਚੇ ਸਨ ਉਦੋਂ, ਅਸੀਂ 34 ਸੀ। ਇਹ ਕੌਣ ਹੈ? ਤੂੰ ਨਾਮ ਪੁੱਛਿਆ? ਕਹਿੰਦਾ ਹਾਂ। ਦੁਆਰ ਖੜੋ ਦੁਜ ਦੁਰਬਲ ਵੇਖ, ਰਹੋ ਚਖ ਸੋ ਬਸਦਾ ਅਬਰਾਮਾ, ਪੂਛਤ ਦੀਨ ਦਇਆਲ ਕੋ ਧਾਮ, ਬਤਾਵਤ ਅਪਨੋ ਨਾਮ ਸੁਦਾਮਾ। ਭਗਵਾਨ ਨਾਂ ਸੁਦਾਮਾ ਦੱਸਦਾ ਹੈ। ਅੱਛਾ, ਹੁਣ ਭਾਈ ਗੁਰਦਾਸ ਜੀ ਲਿਖਦੇ ਨੇ, ਐਨ ਦੂਰੋਂ ਦੇਖਿਆ ਕ੍ਰਿਸ਼ਨ ਨੇ ਬਈ ਦਰਵਾਜ਼ੇ ਤੋਂ ਬਾਹਰ ਖੜਾ ਹੈ, ਗਾਲਬਨ 200 ਗਜ਼ ਦੀ ਦੂਰੀ। ਭਾਈ ਜੀ ਲਿਖਦੇ ਨੇ, ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਖੜੇ ਹੋ ਗਏ ਸੁਦਾਮਾ ਨਾਮ ਸੁਣਦੇ ਆ, ਸਿੰਘਾਸਣ ਤੋਂ ਖੜੇ ਹੋ ਗਏ, ਤੇ ਜਦ ਦਿਸ ਪਿਆ ਤੇ ਡੰਡੌਤ ਡੰਡੇ ਦੀ ਤਰ੍ਹਾਂ ਲੰਬੇ ਪੈ ਗਏ। ਗੁਣਾ ਕਰਕੇ ਮੇਰੇ ਨਾਲੋਂ ਅੱਗੇ ਸੀ, ਗਿਆਨ ਕਰਕੇ ਅੱਗੇ ਸੀ, ਵਿਚਾਰ ਕਰਕੇ ਅੱਗੇ ਸੀ, ਫਿਲਸਫੇ ਕਰਕੇ ਅੱਗੇ ਸੀ, ਪਰਮਾਤਮਾ ਦੀ ਭਗਤੀ ਕਰਕੇ ਅੱਗੇ ਸੀ। ਡੰਡੌਤ ਕਰਦੇ ਨੇ, ਲੰਬੇ ਪੈ ਗਏ। ਭਾਈ ਗੁਰਦਾਸ ਜੀ ਕਹਿੰਦੇ ਨੇ, ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ, ਪਹਿਲੇ ਦੇ ਪਰ ਦਖਣਾ, ਪੈਰੀ ਪੈ ਕੇ ਲੈ ਗਲ ਲਾਏ। ਪਰਕਰਮਾ ਕੀਤੀਆਂ ਕੋਲ ਆ ਕੇ, ਦੂਰੋਂ ਡੰਡੌਤ ਕੀਤੀ, ਕੋਲ ਆ ਕੇ ਪਰਕਰਮਾ ਕੀਤੀਆਂ, ਔਰ ਪਰਕਰਮਾ ਕਰਨ ਤੋਂ ਬਾਅਦ ਆਪਣਾ ਮਸਤਕ ਕਦਮਾਂ ਤੇ ਰੱਖਿਆ ਉਸ ਤੇ। ਨਹੀਂ ਤੇ ਭਰਾ ਵੀ ਗਰੀਬ ਹੋ ਜਾਏ ਤੇ ਭਰਾ ਨਹੀਂ ਪੁੱਛਦਾ।
ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰਜੀ ਆਏ। ਪਹਿਲੇ ਦੇ ਪਰਦਖਣਾ ਪੈਰੀ ਪੈ ਕੇ ਲੈ ਗਲ ਲਾਏ। ਪੁੱਛੇ ਕੁਸਲ ਪਿਆਰ ਕਰ ਗੁਰ ਸੇਵਾ ਦੀ ਕਥਾ ਸੁਣਾਏ। ਚਰਣੋਂ ਦੁੱਖ ਲੈ ਪੈਰ ਧੋਏ, ਸਿੰਘਾਸਨ ਉੱਪਰ ਬਿਠਾਏ। ਰੁਕਮਣੀ ਨੂੰ ਆਵਾਜ਼ ਮਾਰੀ ਆਪਣੀ ਪਤਨੀ ਨੂੰ ਬਈ ਥਾਲ ਵਿੱਚ ਪਾਣੀ ਲਿਆ, ਇਸ ਦੇ ਪੈਰ ਧੋਣੇ ਨੇ, ਚਰਨ ਧੋਣੇ ਨੇ। ਮੇਰਾ ਮਿੱਤਰ ਹੈ, ਭਗਤ ਹੈ, ਆਤਮਦਰਸ਼ੀ ਹੈ, ਇੱਕ ਪੁਰਾਣਾ ਰਿਵਾਜ, ਇਹਦੇ ਪੈਰ ਧੋਣੇ ਨੇ, ਇਸ ਦੇ ਚਰਨ ਧੋਣੇ ਨੇ। ਸਿੰਘਾਸਣ ਤੇ ਬਿਠਾ ਕੇ ਚਰਨ ਪਏ ਧੋਂਦੇ ਨੇ ਕ੍ਰਿਸ਼ਨ, ਔਰ ਧੋਤੇ ਹੋਏ ਚਰਨਾਂ ਦਾ ਜਲ ਪੀ ਗਏ। ਚਰਨੋਂ ਦੁੱਖ ਲੈ ਪੈਰ ਧੋਏ, ਚਰਨ ਉਹ ਦੁੱਖ, ਚਰਨਾਂ ਦਾ ਜਲ ਲੈ ਲਿਆ, ਪੀ ਲਿਆ। ਚਰਨੋਂ ਦੁੱਖ ਲੈ ਪੈਰ ਧੋਏ, ਸਿੰਘਾਸਨ ਉੱਪਰ ਬਿਠਾਏ। ਆਪ ਥੱਲੇ ਬੈਠ ਗਏ, ਉਹਨੂੰ ਸਿੰਘਾਸਨ ਤੇ ਬਿਠਾਇਆ। ਕਵੀ ਨਿਰੋਤਮ ਨੇ ਜੋ ਲੰਬਾ ਚੌੜਾ ਪ੍ਰਸੰਗ ਲਿਖਿਆ, ਸਮਾਂ ਮੈਨੂੰ ਇਜਾਜ਼ਤ ਨਹੀਂ ਪਿਆ ਦਿੰਦਾ। ਰੁਕਮਣੀ ਨੂੰ ਆਵਾਜ਼ ਮਾਰੀ, ਸੋਨੇ ਦੇ ਥਾਲ ਵਿੱਚ ਪੱਗ ਨੂੰ ਸਜਾ ਕੇ ਲਿਆ, ਮੈਂ ਆਪਣੇ ਮਿੱਤਰ ਦੇ ਸਿਰ ਤੇ ਬੰਨ੍ਹੀ। ਪੱਗ ਲਿਆ। ਭਈ ਹੱਦ ਹੋ ਗਈ, ਚੋਲਾ ਵੀ ਨਹੀਂ ਸੀ, ਚੋਲਾ ਦੇ ਸਕਦੇ ਸੀ, ਪੈਰਾਂ 'ਚ ਜੁੱਤੀ ਨਹੀਂ ਸੀ, ਜੁੱਤੀ ਦੇ ਸਕਦੇ ਸੀ। ਉਸ ਵਿਚਾਰੇ ਕੋਲ ਕੌਡੀ ਵੀ ਨਹੀਂ ਸੀ, ਤੁਸੀਂ ਪੈਸਾ ਵੀ ਦੇ ਸਕਦੇ ਸੀ, ਨਹੀਂ, ਪੱਗ ਲਿਆ। ਇਹਦਾ ਸਿਰ ਨੰਗਾ ਮੈਨੂੰ ਚੰਗਾ ਨਹੀਂ ਲੱਗਦਾ। ਧਾਰਮਿਕ ਹੈ, ਭਗਤ ਹੈ, ਅਧਿਆਤਮੀ ਪੁਰਸ਼ ਹੈ, ਇਸ ਦੇ ਮਸਤਕ ਦੇ 'ਚ ਰਸ ਹੈ, ਇਸ ਦੇ ਮਸਤਕ ਦੇ 'ਚ ਗਿਆਨ ਹੈ, ਇਸ ਦੇ ਮਸਤਕ ਦੇ 'ਚ ਅਧਿਆਤਮਿਕ ਹੈ, ਔਰ ਰਸ ਐਵੇਂ ਖਾਮਾ ਖਾ ਵਿਅਰਥ ਚਲਾ ਜਾਏ। ਲਿਆ ਤੂੰ ਪੱਗ ਲਿਆ। ਉਹ ਸੋਨੇ ਦੇ ਥਾਲ ਵਿੱਚ ਪੱਗ ਲਿਆਂਦੀ ਹੈ, ਔਰ ਇਸ ਪੱਗ ਨੂੰ ਕ੍ਰਿਸ਼ਨ ਜੀ ਆਪ ਬੰਨ੍ਹਦੇ ਨੇ। ਉਸ ਦਿਨ ਤੋਂ ਬਾਅਦ ਦਸਤਾਰਬੰਦੀ ਦੀ ਰਸਮ ਸੰਤਾਂ ਮਹਾਪੁਰਸ਼ਾਂ ਦੇ ਹੱਥੋਂ ਹੋਣ ਲੱਗੀ, ਉਸ ਤੋਂ ਪਹਿਲੇ ਨਹੀਂ ਸੀ। ਇਹ ਵੀ ਅਰਜ਼ ਕਰਦੇ ਵੀ ਦਸਤਾਰਬੰਦੀ ਕਰਨੀ ਹੈ, ਕੋਈ ਸੰਤ ਕਰੇ, ਮਹਾਪੁਰਸ਼ ਕਰੇ, ਗੁਣੀ ਕਰੇ, ਗਿਆਨੀ ਕਰੇ, ਰੱਬੀ ਰਸਕ ਪੁਰਸ਼ ਕਰੇ, ਤਾਂ ਕਿ ਦਸਤਾਰ ਸਿਰ ਤੇ ਬਣੀ ਰਹੇ, ਪੱਗ ਸਿਰ ਤੇ ਬਣੀ ਰਹੇ। ਇਹ ਪੱਗ ਕ੍ਰਿਸ਼ਨ ਨੇ ਆਪ ਬੰਨੀ। ਤੀਸਰੇ ਦਿਨ ਰੁਖਸਤ ਕੀਤਾ, ਕੁਝ ਵੀ ਨਹੀਂ ਦਿੱਤਾ, ਪਰ 3 ਦਿਨਾਂ ਦੇ ਸਭ ਕੁਝ ਭਿਜਵਾ ਦਿੱਤਾ ਹੈ। ਲੈਣ ਦੇਣ ਦੀ ਗੱਲ ਨਹੀਂ ਕੀਤੀ ਕ੍ਰਿਸ਼ਨ ਨੇ। ਜੇ ਮੈਂ ਕੁਝ ਇਸ ਨੂੰ ਦਿੱਤਾ, ਸਾਡਾ ਰਿਸ਼ਤਾ ਦਾਤੇ ਤੇ ਮੰਗਤੇ ਦਾ ਹੋ ਜਾਏਗਾ, ਸਾਡੀ ਮਿੱਤਰਤਾ ਹੈ। ਤੇ ਹੁਣ ਮੈਥੋਂ ਵੱਡਾ ਹੈ ਗੁਣਾ ਕਰਕੇ, ਹੋ ਸਕਦਾ ਕਿਧਰੇ ਸ਼ਰਮਸਾਰ ਨਾ ਹੋਵੇ ਕਿ ਮੈਂ ਦਾਨੀ, ਇਹ ਲੈਣ ਵਾਲਾ।
ਕ੍ਰਿਸ਼ਨ ਨੇ ਉਸ ਸਮੇਂ ਕੁਝ ਵੀ ਨਹੀਂ ਦਿੱਤਾ, ਸਿਰਫ ਦਸਤਾਰ। ਇਹ ਮਸਤਕ ਜਿਸ ਦੇ 'ਚ ਇਤਨੀ ਰੂਹਾਨੀਅਤ ਹੈ ਕਿ ਨੰਗਾ ਸਿਰ ਨਹੀਂ ਚਾਹੀਦਾ। ਇਹ ਮਸਤਕ ਜਿਸ ਦੇ 'ਚ ਇਤਨਾ ਅਧਿਆਤਮ ਹੈ ਕਿ ਨੰਗਾ ਨਹੀਂ ਚਾਹੀਦਾ। ਇਹ ਮਸਤਕ ਜਿਸ ਦੇ 'ਚ ਇਤਨਾ ਗਿਆਨ ਹੈ, ਇਹ ਮਸਤਕ ਨੰਗਾ ਨਹੀਂ ਚਾਹੀਦਾ। ਦਸਤਾਰ ਦਿੱਤੀ, ਪਗਾ ਦਿੱਤੀ। ਤਾਂ ਮੈਂ ਅਰਜ਼ ਕਰਾਂ, ਜਿਤਨੇ ਤੁਸੀਂ ਲਿਬਾਸ ਪਹਿਨੇ ਨੇ ਸਭ ਸਮਾਜਿਕ ਹੈ, ਇਹ ਸਮਾਜਿਕ ਨਹੀਂ ਹੈ, ਇਹ ਧਾਰਮਿਕ ਹੈ। ਇਸ ਵਾਸਤੇ ਇਸਲਾਮ ਦੇ ਵਿੱਚ ਵੀ ਲਾਗੂ ਹੈ। ਨਮਾਜ਼ ਪੜ੍ਹਨ ਲਈ ਜਾ ਰਹੇ ਹਾਂ, ਨੰਗੇ ਸਿਰ ਨਹੀਂ। ਵੇਦ ਮੰਤਰ ਪੜ੍ਹਨ ਲਈ ਜਾ ਰਹੇ ਹਾਂ, ਨੰਗੇ ਸਿਰ ਨਹੀਂ। ਪ੍ਰਭੂ ਦੀ ਬੰਦਗੀ ਕਰਨੀ ਹੈ, ਨੰਗੇ ਸਿਰ ਨਹੀਂ। ਔਰ ਫਿਰ ਸਾਨੂੰ ਹੁਕਮ ਹੋ ਗਿਆ ਕਿ ਇਹ ਦਸਤਾਰ ਤੂੰ ਹਰ ਵਕਤ ਸਜਾ ਕੇ ਰੱਖਣੀ ਹੈ। ਇਹ ਧਾਰਮਿਕ ਲਿਬਾਸ ਹੈ, ਤੇਰੇ ਮਸਤਕ ਦੇ ਵਿੱਚ ਰਸ ਬਣਿਆ ਰਹੇ, ਅਧਿਆਤਮਵਾਦ ਬਣਿਆ ਰਹੇ।